ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਆ ਜੀ ਦਿਨ ਸ਼ਨੀਵਾਰ ਤੇ ਅੱਜ ਸਾਡੇ ਪਿੰਡ ਔਲਖ ਕਲਾਂ 'ਚ ਨਗਰ ਕੀਰਤਨ, ਤੇ ਨਗਰ ਕੀਰਤਨ ਆ ਰਿਹਾ ਸੀ ਗੁਰਦੁਆਰਾ ਗੁਫਾ ਸਾਹਿਬ ਤੋਂ। ਤੇ ਨਗਰ ਕੀਰਤਨ ਦੇ ਅੱਜ ਅਸੀਂ ਦਰਸ਼ਨ ਕਰਾਂਗੇ ਤੇ ਆਓ ਫਿਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਨਾਲੇ ਅਸੀਂ ਕਰਦੇ ਹਾਂ ਤੇ ਸਾਡੇ ਨਾਲ ਨਾਲ ਤੁਸੀਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰੋ। ਤੇ ਬਾਕੀ ਸਾਰੇ ਤਿਆਰ ਹੋ ਗਏ, ਬੱਚੇ ਵੀ ਤਿਆਰ ਨੇ। ਹਾਂਜੀ, ਸਵੇਰ ਦਾ ਟਾਈਮ ਆ ਤੇ ਸੱਤ ਵੱਜ ਗਏ ਸੀ ਤੇ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਸੀਗੇ। ਤੇ ਗੁਰਦੁਆਰਾ ਸਾਹਿਬ ਤੋਂ ਆਏ ਸੀਗੇ ਤੇ ਅੱਜ ਜਿਹੜੀ ਆ ਧੁੰਦ ਦੇਖੋ ਬਾਹਰ ਬਹੁਤ ਪਈ ਸੀਗੀ। ਠੰਡ ਦਾ ਮੌਸਮ ਹੋ ਗਿਆ ਹੈ ਤੇ ਮੌਸਮ ਬਦਲਦਾ ਜਾ ਰਿਹਾ ਹੈ, ਬੱਦਲਵਾਈ ਹੋ ਗਈ। ਤੇ ਇੱਧਰ ਅਜੇ ਸ਼ਹਿਰ ਨੂੰ ਅੱਜ ਜਿਹੜਾ ਸੁੱਤਾ ਪਿਆ ਸੀਗਾ ਤੇ ਬੱਚਿਆਂ ਨੂੰ ਛੁੱਟੀ ਹੈ ਅੱਜ, ਤੇ ਉਹ ਅੱਜ ਕਹਿੰਦਾ ਸੀਗਾ ਮੈਂ ਲੇਟ ਉੱਠਣਾ ਤੇ ਸੁੱਤਾ ਪਿਆ। ਤੇ ਮੈਂ ਅੱਜ ਸਾਡੇ ਨਗਰ ਕੀਰਤਨ ਆਉਣਾ ਸੀਗਾ ਤੇ ਇਸ ਕਰਕੇ ਮੈਂ ਜਲਦੀ ਜਲਦੀ ਆਪਣੇ ਕਿਚਨ ਦੇ ਸਾਰੇ ਕੰਮ ਨਿਬੇੜਨ ਡਈ ਸੀ। ਤੇ ਇੱਧਰ ਮੈਂ ਸਬਜ਼ੀ ਦੀ ਕਰ ਰਹੀ ਸੀਗੀ ਤਿਆਰੀ ਤੇ ਅੱਜ ਬਣ ਰਿਹਾ ਸੀਗਾ ਆਲੂ ਬੈਂਗਣ ਤੇ ਉਹਦੇ ਨਾਲ ਦੁੱਧ ਗਰਮ ਹੋ ਰਿਹਾ ਸੀਗਾ ਤੇ ਸਬਜ਼ੀ ਮੈਂ ਨਾਲ ਨਾਲ ਬਣਾ ਰਹੀ ਸੀ। ਤੇ ਫਿਰ ਇਹ ਸੀਗਾ ਵੀ ਕਿਚਨ ਦਾ ਕੰਮ ਜਲਦੀ ਖਤਮ ਹੋ ਜਾਏਗਾ ਤੇ ਨਾਲ ਸਫਾਈਆਂ ਕਰਕੇ ਤੇ ਫਿਰ ਜਿਹੜਾ ਅਸੀਂ ਨਗਰ ਕੀਰਤਨ ਵਾਸਤੇ ਤਿਆਰ ਹੋ ਜਾਂਗੇ। ਕਿ ਨਗਰ ਕੀਰਤਨ ਜਿਹੜਾ ਵਾ ਉਹ ਸਾਡੇ ਪਿੰਡ ਗੁਫਾ ਸਾਹਿਬ ਤੋਂ ਸ਼ੁਰੂ ਹੋਇਆ ਤੇ ਫਿਰ ਉਹ ਨਿੱਕੇ ਔਲਖਾਂ ਤੋਂ ਸ਼ੁਰੂ ਹੋ ਕੇ ਤੇ ਵੱਡੇ ਔਲਖਾਂ 'ਚ ਸਾਡੇ ਪਿੰਡ ਆ ਜਾਣਾ ਸੀ ਤਕਰੀਬਨ ਬਾਰਾਂ ਇੱਕ ਵਜੇ। ਬਾਰਾਂ ਇੱਕ ਵਜੇ ਦੇ ਕਰੀਬ ਸਾਡੇ ਪਿੰਡ ਉਹ ਨਗਰ ਕੀਰਤਨ ਆ ਗਿਆ ਸੀ। ਤੇ ਸਾਰੇ ਜਾਣੇ ਬੱਚੇ ਜੇ ਸੁੱਤੇ ਪਏ ਸੀਗੇ ਤੇ ਜਿਹੜਾ ਮੈਂ ਵਾ ਆਪਣਾ ਕੰਮ ਜਲਦੀ ਕਰ ਰਹੀ ਸੀ। ਤੇ ਅੱਜ ਇਹ ਮੈਂ ਲਗਾ ਰਹੀ ਸੀਗੀ ਇੱਥੇ ਆਲੂ ਬੈਂਗਣ ਦੀ ਸਬਜ਼ੀ ਨੂੰ ਤੜਕਾ, ਤੇ ਤਾਂ ਕਿ ਕੰਮ ਛੇਤੀ ਖਤਮ ਹੋ ਜੇ। ਤੇ ਬਾਕੀ ਮਨਰਾਜ ਵੀ ਅਜੇ ਸੁੱਤਾ ਸੀਗਾ ਤੇ ਇੱਥੇ ਮਨਰਾਜ ਉੱਠ ਕੇ ਆ ਗਿਆ ਸੀਗਾ ਤੇ ਗੁੱਡ ਮਾਰਨਿੰਗ ਕਰ ਰਿਹਾ ਸੀਗਾ। ਤੇ ਫਿਰ ਬੱਚੇ ਤਿਆਰ ਹੋ ਗਏ ਇਸ ਤੋਂ ਬਾਅਦ।
ਹਾਂਜੀ, ਸਵੇਰ ਦਾ ਵਲੋਗ ਮੰਮਾ ਨੇ ਸ਼ੁਰੂ ਕਰਤਾ ਸੀ ਤੇ ਆਪ ਆਪਾਂ ਤਿਆਰ ਹੋ ਗਏ ਹਾਂ, ਹੈ ਨਾ? ਆਪਾਂ ਦੋਨੇ ਇੱਕ ਕਲਰ ਔਰੇਂਜ ਔਰੇਂਜ ਕਲਰ ਦੀਆਂ ਪਰਨੇ ਬੰਨੇ ਆ ਤੇ ਫਿਰ ਨਗਰ ਕੀਰਤਨ ਆ ਚੱਲਿਆ ਵਾ, ਤਾਂ ਤੁਹਾਨੂੰ ਵੀ ਦਰਸ਼ਨ ਕਰਾਈਏ। ਜਦੋਂ ਆਊਗਾ ਤੁਹਾਨੂੰ ਦਰਸ਼ਨ ਕਰਾਵਾਂਗੇ।
ਕਿਹਦੀ?
ਸਟੋਰੇਜ ਹੋ ਗਈ ਹੋਣੀ।
ਮੈਂ ਬੇਨਤੀ ਕਰਦਾ ਹੱਥ ਜੋੜ ਕੇ ਪ੍ਰਬੰਧਕਾਂ ਵੱਲੋਂ ਵੀ ਤੇ ਬਾਬਾ ਰੂਪ ਸਿੰਘ ਹੋਰਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਬੇਨਤੀ ਹੱਥ ਜੋੜ ਕੇ ਵੀ ਗੁਰੂ ਮਹਾਰਾਜ ਦੇ ਇਸ ਤਰ੍ਹਾਂ ਸਮਾਗਮ ਦੇ ਵਿੱਚ ਮੂਰਖਤਾਈ ਨਾ ਕਰੋ, ਇਹ ਬੜੀ ਮਹਿੰਗੀ ਪੈਂਦੀ ਹੈ। ਸੰਗਤ ਹੈ, ਪੰਜ ਪਿਆਰੇ ਸਾਹਿਬਾਨ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਤੇ ਰੋੜੇ ਚਲਾਉਣੇ ਜਾਂ ਕਿਰਪਾਨਾਂ ਚਲਾਉਣੀਆਂ ਅੱਗੋਂ ਪਿੱਛੋਂ ਕਰ ਲਿਓ, ਅਸੀਂ ਤੁਹਾਨੂੰ ਡੱਕਦੇ ਨਹੀਂ। ਪਰ ਜੋ ਪਾਤਸ਼ਾਹ ਦਾ ਇਹ ਚੱਲ ਰਿਹਾ ਹੈ ਸਮਾਗਮ ਨਗਰ ਕੀਰਤਨ, ਇਹਦੇ ਵਿੱਚ ਨਾ ਕੀਤਾ ਜਾਵੇ ਇਸ ਤਰ੍ਹਾਂ। ਜ਼ਰੂਰ ਇਸ ਬੇਨਤੀ ਨੂੰ ਮੰਨਿਓ।